ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਸ਼ਾਮ ਦਾ, 4 ਕੁ ਵਜੇ ਦਾ ਟਾਈਮ ਆ, 4 ਤੋਂ 5-10 ਮਿੰਟ ਉੱਪਰ ਵੀ ਹੋ ਸਕਦਾ। ਮੈਂ ਆਪਣੀ ਸ਼ਾਮ ਦੀ ਚਾਹ ਪੀ ਕੇ ਮੈਂ ਲੱਗੀ ਸੀ ਕੰਮ 'ਤੇ। ਥੋੜ੍ਹੇ ਜਿਹੇ ਮੈਂ ਕੰਮ ਸ਼ਾਮ 'ਤੇ ਪੈਂਡਿੰਗ ਰੱਖੇ ਹੋਏ ਸੀ ਸਾਫ਼ ਸਫਾਈ ਦੇ। ਇੱਕ ਨਾ ਆਪਣੇ ਬਾਥਰੂਮ ਦੀ ਨਾ ਅੱਜ ਸਫਾਈ ਕਰਨੀ ਸੀ। ਜਿਹੜੀ ਚੀਜ਼ਾਂ ਆਪਾਂ ਰੂਟੀਨ 'ਚ ਸਾਫ਼ ਨਹੀਂ ਕਰ ਸਕਦੇ ਹੈ ਨਾ, ਕਦੇ ਕਦਾਈ ਸਾਫ਼ ਹੁੰਦੀਆਂ ਨੇ, ਮਹੀਨੇ ਤੋਂ ਲਾ ਲਓ, 2 ਮਹੀਨੇ ਤੋਂ ਲਾ ਲਓ, ਜਾਂ ਜਦੋਂ ਗੰਦੀਆਂ ਹੁਣ ਆਪਾਂ ਨੂੰ ਗੰਦੀਆਂ ਦਿਖਣ ਲੱਗ ਜਾਂਦੀਆਂ ਉਦੋਂ ਆਪਾਂ ਸਾਫ਼ ਕਰਦੇ। ਉਹੀ ਮੈਂ ਸਾਫ਼ ਕਰਨੀਆਂ ਸੀ। ਬਾਥਰੂਮ ਦਾ ਐਗਜ਼ੌਸਟ ਫੈਨ ਸਾਫ਼ ਕਰਨਾ ਸੀ, ਕਿਉਂਕਿ ਇਹ ਹਾਈਟ ਵਾਲੀਆਂ ਚੀਜ਼ਾਂ ਰੋਜ਼ ਰੋਜ਼ ਆਪਾਂ ਡੇਲੀ ਰੂਟੀਨ 'ਚ ਆਪਾਂ ਨਹੀਂ ਸਫਾਈ ਕਰ ਸਕਦੇ, ਇਹਨਾਂ ਦੀ ਡੇਲੀ ਲੋੜ ਵੀ ਨਹੀਂ ਪੈਂਦੀ ਅਤੇ ਆਪਾਂ ਰੂਟੀਨ 'ਚ ਡੇਲੀ 'ਚ ਇਹ ਸਾਫ਼ ਹੁੰਦੀਆਂ ਵੀ ਨਹੀਂ ਹੈਗੀਆਂ। ਫਿਰ ਇਹ ਸਪੈਸ਼ਲ ਮਹੀਨੇ 'ਚ ਇੱਕ ਦਿਨ ਜਾਂ ਜਦੋਂ ਆਪਾਂ ਨੂੰ ਲੱਗਣ ਵੀ ਗੰਦੀਆਂ ਹੋ ਗਈਆਂ, ਆਪਾਂ ਨੂੰ ਗੰਦੀਆਂ ਨਜ਼ਰ ਆਉਂਦੀਆਂ ਨੇ, ਫਿਰ ਆਪਾਂ ਸਫਾਈ ਕਰਦੇ ਹਾਂ। ਐਗਜ਼ੌਸਟ ਫੈਨ ਸਾਫ਼ ਕੀਤਾ, ਹੁਣ ਸੀਲਿੰਗ ਵਾਲਾ ਫੈਨ ਸਾਫ਼ ਕਰ ਰਹੀ ਹਾਂ। ਸੋ ਇਹ ਇੱਕ ਵਾਰ ਐਂ ਹੁੰਦਾ ਵੀ ਚਲੋ ਸਰਦੀ ਵਿੱਚ ਤਾਂ ਇੰਨੀ ਜ਼ਿਆਦਾ ਲੋੜ ਨਹੀਂ ਪੈਂਦੀ, ਸਰਦੀ ਵਿੱਚ ਇੱਕ ਵਾਰ ਕਰ ਦਿਉ ਪੂਰੀ ਸਰਦੀ ਲੰਘ ਜਾਂਦੀ ਹੈ, ਅਤੇ ਗਰਮੀ ਵਿੱਚ ਜ਼ਿਆਦਾ ਗੰਦੀ ਹੁੰਦੇ ਨੇ। ਯੂਜ਼ ਵੀ ਆਪਾਂ ਫੈਨਸ ਕਰਦੇ ਹਾਂ ਅਤੇ ਮਿੱਟੀ ਡਸਟ ਵੀ ਗਰਮੀ ਜ਼ਿਆਦਾ ਹੁੰਦੀ ਹੈ। ਮੈਂ ਕਿਹਾ ਚਲੋ ਅੱਜ ਮੈਂ ਕਰਦਾ, ਕਾਫੀ ਟਾਈਮ ਤੋਂ ਮੈਨੂੰ ਇਹ ਕੰਮਾਂ ਦੀ ਘੋਲ ਹੋਈ ਪਈ ਸੀਗੀ। ਟਾਈਮ ਸਾਰਾ ਮੈਨੂੰ 15 ਕੁ ਮਿੰਟ ਲੱਗੇ, 15-20 ਕੁ ਮਿੰਟ ਲੱਗੇ ਸਫਾਈ 'ਤੇ, ਪਰ ਬਸ ਘੋਲ ਇੰਨੀ ਜ਼ਿਆਦਾ ਹੋਈ ਪਈ ਸੀਗੀ। ਫਿਰ ਅੱਜ ਮੈਂ ਫਾਈਨਲੀ ਮੈਂ ਕਿਹਾ ਅੱਜ ਮੈਂ ਘੋਲ ਨਹੀਂ ਕਰਨੀ, ਇਹ ਚੀਜ਼ਾਂ ਦੀ ਸਫਾਈ ਕਰਨੀ ਕਰਨੀ ਹੈ। ਪੱਖਾ ਕਰਤਾ ਸਾਫ਼, ਦੋ ਵਾਰ ਮੈਂ ਗਿੱਲਾ ਕੱਪੜਾ ਮਾਰਿਆ ਪੱਖੇ 'ਤੇ, ਫਿਰ ਮੈਂ ਸੁੱਕਾ ਮਾਰਿਆ। ਮੈਂ ਕਿਹਾ ਪਾਣੀ ਦੇ ਦਾਗ ਵੀ ਨਾ ਰਹਿ ਜਾਣ। ਫਿਰ ਹੁਣ ਟਾਈਲਸ ਸਾਫ਼ ਕਰ ਰਹੇ, ਕਿਉਂਕਿ ਸਾਡੇ ਬਾਥਰੂਮ ਵਿੱਚ ਨਾ ਟਾਈਲਸ ਉੱਪਰ ਛੱਤ ਤੱਕ ਲੱਗੀਆਂ ਹੋਈਆਂ ਨੇ। ਫਿਰ ਨੀਚੋਂ ਨੀਚੋਂ ਤੋਂ ਜਿੱਥੇ ਤੱਕ ਹੱਥ ਜਾਂਦਾ ਉਹ ਤੋਂ ਜਦੋਂ ਆਪਾਂ ਵਾਸ਼ਰੂਮ ਆਪਣਾ ਕਲੀਨ ਕਰਦੇ, ਡੀਪ cleaning ਕਰਦੇ, ਉਦੋਂ ਸਾਫ਼ ਹੋ ਜਾਂਦੀਆਂ ਨੇ। ਪਰ ਜਿਹੜੇ ਉੱਪਰ ਵਾਲੇ ਜਿੱਥੇ ਹੱਥ ਨਹੀਂ ਜਾਂਦਾ, ਉਹ ਫਿਰ ਉਹ ਵੀ ਡੇਲੀ ਰੂਟੀਨ 'ਚ ਆਪਣੇ ਤੋਂ ਸਾਫ਼ ਨਹੀਂ ਹੁੰਦੀ ਹੈ। ਫਿਰ ਮੈਂ ਇਸ ਤਰ੍ਹਾਂ ਨਾ ਵਾਈਪਰ 'ਤੇ ਮਾਈਕਰੋ ਫਾਈਬਰ ਕੱਪੜਾ ਲਗਾ ਕੇ ਗਿੱਲਾ ਕਰਕੇ ਅਤੇ ਵਾਈਪਰ ਨਾਲ ਮਾਰਦਾ ਨਹੀਂ ਹੁੰਦੀ ਹੈਗੀ, ਵਾਈਪਰ ਮਾਰਦਾ ਨਹੀਂ ਹੁੰਦੀ ਹਾਂ ਕੱਪੜਾ ਲਗਾ ਕੇ, ਅਤੇ ਬਹੁਤ ਈਜ਼ੀ ਵੀ ਹੁੰਦਾ, ਸਫਾਈ ਵੀ ਬਹੁਤ ਵਧੀਆ ਹੋ ਜਾਂਦੀ ਹੈ ਇਸ ਤਰੀਕੇ ਨਾਲ। ਬਿਲਕੁਲ ਚਮਕ ਜਾਂਦੀਆਂ ਨੇ ਟਾਈਲਾਂ, ਔਰ ਡਸਟ ਜਿਹੜੀ ਹੁੰਦੀ ਹੈ ਉਹ ਵੀ ਉਤਰ ਜਾਂਦੀ ਹੈ, ਕਿਉਂਕਿ ਕੋਈ ਹੋਰ ਤਰੀਕੇ ਨਾਲ ਕਰਾਂਗੇ ਤਾਂ ਔਖਾ, ਨਹੀਂ ਤਾਂ ਘੋੜੀ ਟੇਬਲ ਲਗਾਉਣਾ ਪਊਗਾ, ਕੱਪੜਾ ਲਾਉਣਾ ਪਊ, ਜਾਂ ਫਿਰ ਪਾਣੀ ਨਾਲ ਵਾਸ਼ ਕਰਾਂਗੇ ਉਹ ਵੀ ਪਾਣੀ ਦੇ ਦਾਗ ਖੜਨਗੇ। ਸੋ ਗਿੱਲਾ ਕੱਪੜਾ ਕਰਕੇ ਤਾਂ ਵਾਈਪਰ 'ਤੇ ਲਗਾ ਕੇ ਮਾਰ ਦਿੰਦੀ ਹਾਂ, ਬਹੁਤ ਵਧੀਆ ਤਰੀਕੇ ਨਾਲ ਈਜ਼ੀਲੀ ਘੱਟ ਮਿਹਨਤ ਨਾਲ ਸਾਫ਼ ਹੋ ਜਾਂਦੀਆਂ ਨੇ। ਆਪਾਂ ਜਿਵੇਂ ਬਸ ਵਾਈਪਰ ਮਾਰਦੇ ਹਾਂ ਇਸ ਤਰ੍ਹਾਂ ਹੀ ਵੱਜ ਜਾਂਦਾ, ਮਿਹਨਤ ਵੀ ਘੱਟ ਲੱਗਦੀ ਆਪਣੀ। ਬਾਥਰੂਮ 'ਚ ਸਫਾਈ ਕਰਨ ਤੋਂ ਬਾਅਦ ਫਿਰ ਮੈਂ ਏਸੀ ਦੀ ਜਾਲੀਆਂ ਸਾਫ਼ ਕਰਨੀਆਂ ਸੀ, ਇਹ ਵੀ ਮੈਂ ਕਿਹਾ ਕਰਦਾ। ਵੈਸੇ ਮੈਂ ਇੱਕ ਦਿਨ ਦਵਿੰਦਰ ਨੂੰ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਖੋਲ੍ਹ ਕੇ ਦੇ ਦਿਓ, ਵੈਸੇ ਮੈਂ ਵੀ ਖੋਲ੍ਹ ਲੈਂਦੀ ਹੁੰਦੀ ਹਾਂ। ਫਿਰ ਥੋੜ੍ਹਾ ਜਿਹਾ ਕੰਮ ਆਪਾਂ ਨੂੰ ਜੈਂਟਸ ਵੀ ਪੈਂਡਿੰਗ ਛੱਡਣੇ ਚਾਹੀਦੇ ਨੇ, ਜੇ ਆਪਾਂ ਆਪ ਹੀ ਕਰੀ ਚੱਲਾਂਗੇ ਫਿਰ ਉਹਨਾਂ ਨੂੰ ਐਂ ਹੋ ਜੂ ਵੀ ਕਰ ਤਾਂ ਲੈਂਦੀ ਹੈ ਨਾ। ਫਿਰ ਮੈਂ ਇੱਕ ਦਿਨ ਉਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਜਾਲੀਆਂ ਖੋਲ੍ਹ ਕੇ ਦੇ ਦਿਓ ਵੀ ਮੈਂ ਸਾਫ਼ ਮੈਂ ਕਰ ਦੂੰ। ਮੈਨੂੰ ਕਹਿੰਦੇ ਸਾਫ਼ ਕੌਣ ਕਰੂ ਜਾਲੀਆਂ? ਮੈਂ ਕਿਹਾ ਜਾਲੀਆਂ ਰੁਕੀਆਂ ਪਈਆਂ, ਬੰਦ ਹੋਈਆਂ ਪਈਆਂ, ਡਸਟ ਭਰੀ ਪਈ ਹੈ। ਕਹਿੰਦੇ ਫਿਰ ਕੌਣ ਸਾਫ਼ ਕਰੂ? ਮੈਂ ਕਿਹਾ ਸਾਫ਼ ਤਾਂ ਮੈਂ ਕਰੂੰ, ਪਰ ਖੋਲ੍ਹ ਦਿਓ ਤੁਸੀਂ। ਬਸ ਉਹਨਾਂ ਦਾ ਟਾਈਮ ਹੀ ਨਹੀਂ ਲੱਗਿਆ ਖੋਲ੍ਹਣ ਦਾ। ਫਿਰ ਮੈਂ ਕਿਹਾ ਚਲ ਇਹ ਵੀ ਕਰ ਹੀ ਦੇਵਾਂ, ਦਿਨ ਰਾਤ ਏਸੀ ਚੱਲਦਾ।
ਇਹ ਵੀ ਜ਼ਰੂਰੀ ਹੈ। ਫਿਰ ਡਸਟ ਫਸੀ ਪਈ ਸੀ ਜਾਲੀਆਂ ਵਿੱਚ, ਉਹ ਮੈਂ ਬਾਹਰ ਸਾਫ਼ ਕਰੀ। ਮੈਂ ਸੁੱਕੇ ਕੱਪੜੇ ਨਾਲ ਨਾ, ਇੱਕ ਪੁਰਾਣਾ ਟੂਥਬਰਸ਼ ਲੈ ਕੇ ਉਹਦੇ ਨਾਲ ਝਾੜ ਦਿੰਦੀ, ਫਿਰ ਕੱਪੜਾ ਮਾਰ ਦਿੰਦੀ ਜਾਲੀਆਂ 'ਤੇ, ਧੋਂਦੀ ਨਹੀਂ, ਵਾਸ਼ ਨਹੀਂ ਕਰਦੀ, ਸੁੱਕੀ ਤੇ ਇਹਨਾਂ ਨੂੰ ਸਾਫ਼ ਕਰੀ। ਹੁਣ ਜਾਲੀਆਂ ਲਗਾ ਦਿੰਦੇ ਵਾਪਿਸ। ਇਹ ਵੀ ਘੋਲ ਹੀ ਸੀ। ਫਿਰ ਜੋ ਏਸੀ ਚੱਲਦਾ ਨਾ, ਪਤਾ ਲੱਗਦਾ ਵੀ ਅੱਗੇ ਨਾਲ ਕੂਲਿੰਗ ਘੱਟ ਹੈ, ਥੋੜ੍ਹਾ ਲੋਡ ਜਿਹਾ ਲੈਂਦਾ ਏਸੀ। ਅਤੇ ਏਸੀ ਦੇ ਉੱਪਰ ਮਾਰਦਾ ਨਹੀਂ ਗਿੱਲਾ ਕੱਪੜਾ, ਗਿੱਲਾ ਮਾਰ ਦਿਉ, ਫਿਰ ਸੁੱਕਾ ਮਾਰ ਦਿਉ। ਚਲੋ ਹੁਣ ਐਂ ਵੀ ਜਿਹੜੇ ਕੰਮ ਨੂੰ ਹੱਥ ਪਾਇਆ, ਥੋੜ੍ਹਾ ਜਿਹਾ ਅੱਛੀ ਤਰ੍ਹਾਂ ਕਰ ਲਈਏ। ਇਹ ਵੀ ਕਦੇ ਕਦੇ ਸਾਫ਼ ਸਫਾਈ ਇਹੀ ਜਿਹੀ ਵੀ ਕਰਨੀ ਪੈ ਜਾਂਦੀ ਹੁੰਦੀ ਆ। ਗਿੱਲਾ ਕੱਪੜਾ ਮਾਰਤਾ, ਹੁਣ ਸੁੱਕਾ ਮਾਰ ਦਿੰਦੀ ਹੁੰਦੀ, ਫਿਰ ਪਾਣੀ ਦੇ ਦਾਗ ਜਿਹੇ ਦਿਖਣਗੇ। ਇੰਨੀ ਕੁ ਮੈਂ ਸਾਫ਼ ਸਫਾਈ ਕਰਨੀ ਸੀ ਅੱਜ ਸ਼ਾਮ 'ਤੇ, ਇੰਨੇ ਕੁ ਕੰਮ ਰੱਖੇ ਹੋਏ ਸੀਗੇ। ਘੋਲ ਹੋ ਜਾਂਦੀ ਕੰਮਾਂ ਦੀ, ਟਾਈਮ ਨਹੀਂ ਲੱਗਦਾ। ਜੋ ਕੰਮ ਆਪਾਂ ਕਰ ਲੈਂਦੇ, ਫਿਰ ਐਂ ਲੱਗਦਾ ਵੀ ਹਾਏ, ਊਈਂ ਘੋਲ ਕਰੀ ਪਈ ਸੀ, ਟਾਈਮ ਤਾਂ ਕੁਛ ਵੀ ਨਹੀਂ ਲੱਗਿਆ। ਘੋਲ ਹੀ ਆਪਣੀ ਵੱਡੀ ਹੁੰਦੀ ਆ। ਕੰਮ ਕਰਨ ਲੱਗ ਜਾਈਏ ਤਾਂ ਦੇਖੋ ਵਧੀਆ ਵੀ ਲੱਗਦਾ ਕੰਮ ਕਰਕੇ ਅਤੇ ਟਾਈਮ ਵੀ ਕੋਈ ਇੰਨਾ ਜ਼ਿਆਦਾ ਨਹੀਂ ਲੱਗਦਾ। ਅਤੇ ਹੁਣ ਆ ਗਈ ਸੀ ਕਿਚਨ ਵਿੱਚ, ਬਣਾਉਣੀ ਆ ਸਬਜ਼ੀ, ਤੋਰੀਆਂ ਦੀ ਸਬਜ਼ੀ। ਲਗਾ ਤਾ ਤੜਕਾ, ਬਣਨੀ ਰੱਖ ਦੂੰ ਤੋਰੀਆਂ, ਹੌਲੀ ਹੌਲੀ ਬਣੀ ਜਾਣਗੀਆਂ। ਇੱਧਰ ਨੂੰਦਾਨੇ ਵਿੱਚ ਪਾ ਲਾਂ ਮੈਂ ਨਮਕ। ਨਮਕ ਖਤਮ ਹੋ ਗਿਆ ਸੀ, ਮੈਂ ਕਿਹਾ ਹੁਣੀ ਭਰ ਕੇ ਰੱਖ ਲਾਂ, ਫਿਰ ਜਦੋਂ ਚਾਹੀਦਾ ਹੋਊਗਾ ਨਹੀਂ ਫਿਰ ਮੈਨੂੰ ਪੈਂਟਰੀ ਵੱਲ ਭੱਜਣਾ ਪਊਗਾ। ਨਮਕ ਪਾ ਲੈਂਦੇ ਹਾਂ। ਫਿਰ ਕਿਚਨ ਦਾ ਵੀ ਕੰਮ ਹੋ ਜਾਂਦਾ ਸ਼ਾਮ ਨੂੰ ਵੀ, ਇਹ ਕੰਮ ਵੀ ਟਾਈਮ 'ਤੇ ਹੋ ਜੇ, ਉਹ ਵੀ ਹੋ ਜੇ। ਬਹੁਤ ਸਾਰੇ ਕੰਮ ਜਿਹੜੇ ਹੁੰਦੇ ਨੇ ਘਰ ਵਿੱਚ ਆਪਣੇ ਖਿੰਡੇ ਪਏ ਹੁੰਦੇ ਨੇ, ਹੈ ਨਾ। ਤੁਸੀਂ ਰੋਜ਼ ਥੋੜ੍ਹੇ ਥੋੜ੍ਹੇ ਕਰੀ ਚੱਲੋ ਤਾਂ ਵੀ ਨਹੀਂ ਖਤਮ ਹੁੰਦੇ ਹੈਗੇ। ਕਿੰਨੀ ਤੁਸੀਂ ਕੰਮ ਕਰ ਲਓ, ਜਿਹਨੇ ਕਰਨਾ ਦੇਖੋ ਜੀ, ਕਰਨ ਵਾਲੇ ਤਾਂ ਕੰਮ ਮੁੱਕਦੇ ਨਹੀਂ ਹੈਗੇ, ਹੈ ਨਾ। ਜਿਹਨੇ ਨਹੀਂ ਕਰਨਾ ਉਹਦੇ ਪਾਸ ਤਾਂ ਐਂ ਹੁੰਦਾ ਵੀ ਮੈਂ ਵਿਹਲਾ, ਮੇਰੇ ਕੋਲ ਕੋਈ ਕੰਮ ਨਹੀਂ, ਦਿਨ ਵੱਡੇ ਵੱਡੇ ਹੋਏ ਪਏ ਨੇ, ਇੰਨੇ ਵੱਡੇ ਦਿਨ ਕਿਵੇਂ ਕੱਢਾਂ, ਉਹ ਐਂ ਕਹਿ ਦਿੰਦੇ ਨੇ। ਪਰ ਜਿਹਨੇ ਕੰਮ ਕਰਨਾ ਉਹਦੇ ਲਈ ਤਾਂ ਕੰਮ ਹੀ ਨਹੀਂ ਮੁੱਕਦੇ ਹੈਗੇ। ਸਬਜ਼ੀ ਬਣੀ ਜਾ ਰਹੀ ਹੈ, ਇੱਧਰ ਮੈਂ ਗੁੰਨਦੀ ਹਾਂ ਆਟਾ ਵੀ, ਮੈਂ ਕਿਹਾ ਨਾਲ ਦੇ ਨਾਲ ਗੁੰਨ ਕੇ ਰੱਖਦਾ। ਫਿਰ ਮੈਂ ਵੀ ਸ਼ਾਮ ਨੂੰ ਮੈਂ ਗੁਰਦੁਆਰੇ ਜਾਣ ਦਾ ਰੂਟੀਨ ਹੁੰਦਾ ਮੇਰਾ, ਵੋਕ ਕਰਦੀ ਹਾਂ, ਪਲਾਂਟਸ ਨੂੰ ਪਾਣੀ ਦਿੰਦੀ ਹਾਂ। ਫਿਰ ਜਦੋਂ ਮੈਂ ਅੰਦਰ ਆਉਂਦੀ ਹਾਂ, ਮੈਂ ਥੱਕ ਜਾਂਦੀ ਹਾਂ। ਫਿਰ ਉਦੋਂ ਐਂ ਹੁੰਦਾ, ਕਈ ਵਾਰ ਤਾਂ ਮੈਂ ਸ਼ਾਮ ਨੂੰ ਗੁੰਨ ਦਿੰਦੀ ਆਟਾ, ਫਿਰ ਉਦੋਂ ਦਿਲ ਕਰਦਾ ਹੁੰਦਾ ਵੀ ਇਹ ਤੋਂ ਮੈਂ ਪਹਿਲਾਂ ਹੀ ਗੁੰਨ ਕੇ ਰੱਖ ਦਿੰਦੀ। ਫਿਰ ਮੈਂ ਹੁਣ ਪਹਿਲਾਂ ਹੀ ਗੁੰਨ ਕੇ ਰੱਖ ਦਿੰਦੀ ਆਟਾ ਵੀ। ਆਟੇ ਉੱਪਰ ਥੋੜ੍ਹਾ ਜਿਹਾ ਘਿਓ ਦਾ ਹੱਥ ਲਗਾ ਤਾ ਵੀ ਚਲੋ ਉੱਪਰ ਸਿੱਕਰੀ ਨਾ ਆਵੇ ਆਟੇ ਦੇ ਉੱਪਰ। ਸਬਜ਼ੀ ਬਣ ਗਈ, ਆਟਾ ਗੁੰਨਤਾ, ਇਹ ਮੇਰਾ ਚਲੋ ਰਸੋਈ ਦਾ ਕੰਮ ਹੋ ਗਿਆ। ਬਾਕੀ ਇਹ ਕੰਮ ਵੱਡਾ ਹੀ ਹੁੰਦਾ, ਇਹ ਕੰਮ ਹੋ ਜੇ ਨਾਲ ਦੀ ਨਾਲ ਨਿੱਕੇ ਮੋਟੇ ਕੰਮ ਹੋਰ ਹੋਈ ਜਾਂਦੇ ਨੇ। ਹੁਣ ਮੈਂ ਤੁਹਾਨੂੰ ਸ਼ੇਅਰ ਕਰਦੀ ਖਿਚੜੀ ਦੀ ਰੈਸਪੀ। ਮੈਂ ਆਪਣੇ ਲਈ ਡਿਨਰ 'ਚ ਬਣਾਉਣੀ ਸੀ ਖਿਚੜੀ। ਪਿਆਜ਼ ਮੈਂ ਕੱਚਾ ਭੁੰਨਾ ਜਿਹਾ ਕਰ ਲਿਆ, ਟਮਾਟਰ ਪਾਤਾ ਇਹਦੇ ਵਿੱਚ, ਹਰੀ ਮਿਰਚ ਅੱਜ ਫਰਿੱਜ 'ਚ ਪਈ ਤਾਂ ਸੀਗੀ, ਪਰ ਮੈਂ ਜਲਦੀ ਵਿੱਚ ਉਹ ਹੋ ਗਿਆ, ਮੈਨੂੰ ਮਿਲੀ ਨਹੀਂ ਹੈਗੀ, ਪਤਾ ਨਹੀਂ ਕਿਹੜੇ ਲਿਫਾਫੇ 'ਚ ਹੋਊਗੀ ਸਬਜ਼ੀ ਵਾਲੇ 'ਚ। ਤਾਂ ਮੈਂ ਲਾਲ ਮਿਰਚ ਪਾ ਲੂੰ, ਹਰੀ ਮਿਰਚ ਪਾ ਲਓ ਤੁਸੀਂ। ਇਹਦੇ ਵਿੱਚ ਪਾ ਰਹੀ ਹਾਂ ਮਟਰ, ਸਬਜ਼ੀਆਂ ਕੋਈ ਵੀ ਪਾ ਲਓ ਆਪਦੀ ਚੋਇਸ 'ਤੇ। ਮੈਨੂੰ ਇੱਕ ਦੋ ਕਮੈਂਟ ਆਏ, ਤੁਸੀਂ ਖਿਚੜੀ ਦੀ ਰੈਸਪੀ ਸ਼ੇਅਰ ਕਰੋ, ਹੈ ਨਾ। ਵਿੱਚ ਪਾਤਾ ਮੈਂ ਨਮਕ, ਮਿਰਚ, ਹਲਦੀ, ਗਰਮ ਮਸਾਲਾ ਥੋੜ੍ਹਾ ਜਿਹਾ।
ਸਬਜ਼ੀਆਂ ਤੁਸੀਂ ਆਪਣੀ ਚੋਇਸ ਅਕੋਰਡਿੰਗ ਵੱਧ ਘੱਟ ਕੋਈ ਵੀ ਕਰ ਸਕਦੇ ਹੋ। ਮੈਂ ਬਸ ਮਟਰ ਪਾ ਲੈਂਦੀ ਕਿਉਂਕਿ ਮਟਰ ਫਰੋਜ਼ਨ ਫਰੀਜ਼ਰ 'ਚ ਹਰ ਵੇਲੇ ਪਏ ਹੁੰਦੇ ਨੇ। ਨਾਲ ਪਾਤੇ ਮੈਂ ਸੋਆ ਚੰਕਸ, ਸੋਇਆਬੀਨ ਦੀਆਂ ਬੜੀਆਂ ਮੈਂ ਗਰਮ ਪਾਣੀ 'ਚ ਭਿਉਂ ਲਈਆਂ ਸੀ ਪਹਿਲਾਂ, ਸੋਫਟ ਹੋ ਗਈਆਂ। 2 ਚਮਚ ਪਾਤੇ ਵਿੱਚ ਓਟਸ ਦੇ, 1 ਚਮਚ ਪਾਇਆ ਮੈਂ ਚੌਲਾਂ ਦਾ, ਖਿਚੜੀ ਵਾਲੇ ਚੌਲ, ਅਤੇ 2 ਚਮਚ ਮੈਂ ਦਲੀ ਹੋਈ ਛਿਲਕੇ ਵਾਲੀ ਹਰੀ ਮੂੰਗੀ ਦਾਲ ਦੇ ਪਾ ਲਏ। ਇਹ ਸਮਾਨ ਪਾਇਆ ਖਿਚੜੀ ਵਿੱਚ ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਤੁਸੀਂ ਪਾ ਲਿਓ, ਤੁਹਾਨੂੰ ਖਿਚੜੀ ਪਤਲੀ ਚਾਹੀਦੀ ਆ, ਖੁਸ਼ਕ ਚਾਹੀਦੀ ਹੈ ਨਾ, ਕਹੀ ਚਾਹੀਦੀ, ਉਵੇਂ ਜਿਵੇਂ ਤੁਸੀਂ ਪਾਣੀ ਪਾ ਲਓ। ਇਹਦੇ ਵਿੱਚ ਐਡ ਕਰ ਦੇਣਾ ਪਾਣੀ। ਪਾਣੀ ਪਾ ਕੇ ਅਤੇ ਕੁੱਕਰ ਦਾ ਲਗਾ ਦਾਂਗੇ ਢੱਕਣ। ਇੱਕ ਵਿਸਲ ਆ ਗਈ ਜਦੋਂ, ਉਸ ਤੋਂ ਬਾਅਦ ਥੋੜ੍ਹਾ ਜਿਹਾ ਦੂਜੀ ਵਿਸਲ ਆਉਣ ਤੋਂ ਪਹਿਲਾਂ ਹੀ ਮੈਂ ਬੰਦ ਕਰ ਦਿੰਦੀ ਹੁੰਦੀ ਹਾਂ। ਖਿਚੜੀ ਬਣਾ ਕੇ ਫਿਰ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਅੱਜ ਮੋਰਨਿੰਗ 'ਚ ਕੱਪੜੇ ਧੋਤੇ ਸੀਗੇ। ਮੈਂ ਕਿਹਾ ਚਲੋ ਹੁਣ ਗਰਮੀ ਗਰਮੀ ਤਾਂ ਦੇਖੋ ਹੋਏ ਪਏ ਆ ਹੈ ਨਾ, ਵੀ ਕੱਪੜੇ ਵੀ ਪ੍ਰੈਸ ਕਰ ਲਾਂ ਗਰਮੀ 'ਚ ਖੜ੍ਹ ਕੇ। ਹੁਣ ਰਾਤ ਨੂੰ ਤਾਂ ਚਲੋ ਫਿਰ ਨਹਾ ਧੋ ਕੇ ਰੈਸਟ ਤਾਂ ਕਰਾਂਗੇ, ਨਹੀਂ ਫਿਰ ਕੱਲ੍ਹ ਨੂੰ ਫਿਰ ਮੈਨੂੰ ਇਹ ਕਰਨੇ ਪੈਣਗੇ ਔਰ ਕੱਲ੍ਹ ਨੂੰ ਤੱਕ ਧੋਣ ਵਾਲੇ ਹੋਰ ਹੋ ਜਾਂਦੇ ਹੁੰਦੇ ਨੇ। ਫਿਰ ਮੈਂ ਕਿਹਾ ਚਲੋ ਕੱਪੜੇ ਪ੍ਰੈਸ ਕਰ ਹੀ ਲੈਣੀ, ਔਖੀ ਸੌਖੀ ਕਰਨੇ ਹੀ ਪੈਣਗੇ, ਅੱਜ ਨਹੀਂ ਕੱਲ੍ਹ। ਫਿਰ ਹੀ ਮੈਂ ਡਿਨਰ ਕਰੂੰਗੀ ਆਪਦਾ। ਸੋ ਕਰ ਰਹੀ ਹਾਂ ਕੱਪੜੇ ਪ੍ਰੈਸ ਇੱਧਰ। ਫਿਰ ਐਂ ਹੁੰਦਾ ਵੀ ਕੰਮ ਨਾ ਇਕੱਠੇ ਹੋਣ, ਅੱਜ ਦੇ ਕੰਮ ਮੈਂ ਅੱਜ ਹੀ ਖਤਮ ਕਰਦਾ। ਜੇ ਆਪਾਂ ਅੱਜ ਦੇ ਕੰਮ ਕੱਲ੍ਹ 'ਤੇ ਛੱਡਤੇ, ਕੱਲ੍ਹ ਵਾਲੇ ਤਾਂ ਨਵੇਂ ਕੰਮ ਹੋਰ ਹੋਣਗੇ ਹੋਣਗੇ। ਫਿਰ ਜਿਹੜੇ ਕੰਮ ਆਪਾਂ ਅੱਜ ਛੱਡੇ ਨੇ, ਇਹ ਵੀ ਇੱਕ ਆਪਣੇ 'ਤੇ ਨਾ ਬੋਝ ਜਿਹੇ ਬਣ ਜਾਂਦੇ ਨੇ। ਆਪਾਂ ਨੂੰ ਗਰਮੀ 'ਚ ਫਿਰ ਕਰਨੇ ਔਖੇ ਲੱਗਦੇ ਨੇ ਵੀ ਕੰਮ ਇਕੱਠੇ ਹੋ ਗਏ। ਅਤੇ ਹੁਣ ਹੋ ਗਿਆ ਮੇਰਾ ਡਿਨਰ ਦਾ ਟਾਈਮ। ਖਿਚੜੀ ਬਣ ਕੇ ਕੁਛ ਇਸ ਤਰ੍ਹਾਂ ਦੀ ਲੱਗ ਰਹੀ ਹੈ। ਥੋੜ੍ਹੀ ਜਿਹੀ ਮੈਂ ਕੁੱਕਰ ਜਲਦੀ ਖੋਲ੍ਹ ਲਿਆ ਕਿਉਂਕਿ ਮੈਂ ਖਿਚੜੀ ਲੇਟ ਬਣਾਈ ਸੀਗੀ, ਅਤੇ ਮੈਂ ਥੋੜ੍ਹਾ ਜਿਹਾ ਹੋਰ ਇਹਨੂੰ ਰੱਖ ਦਿੰਦੀ ਤਾਂ ਖੁਸ਼ਕ ਹੋ ਜਾਂਦੀ ਥੋੜ੍ਹੀ ਜਿਹੀ, ਪਰ ਠੀਕ ਹੈ, ਪਤਲੀ ਰਹਿ ਗਈ, ਕੋਈ ਗੱਲ ਨਹੀਂ, ਮੈਨੂੰ ਪਤਲੀ ਅੱਛੀ ਲੱਗਦੀ ਹੈ। ਬਾਕੀ ਤੁਸੀਂ ਆਪਦੀ ਚੋਇਸ ਅਕੋਰਡਿੰਗ ਪਤਲੀ ਜਾਂ ਖੁਸ਼ਕ ਤੁਸੀਂ ਬਣਾ ਸਕਦੇ ਹੋ।
ਇੱਕ ਨਾ ਭੈਣ ਦਾ ਕਮੈਂਟ ਲਾਸਟ 2-3 ਵੀਡੀਓਜ਼ ਤੋਂ ਆ ਰਿਹਾ, ਉਹ ਕਹਿੰਦੇ ਤੁਸੀਂ ਆਪਣੇ ਵੀ ਹੇਅਰ ਬਾਰੇ ਕੁਝ ਦੱਸੋ ਹਨਾ, ਵੀ ਹੇਅਰ 'ਤੇ ਤੁਸੀਂ ਕੀ ਲਗਾਉਣਾ। ਕਹਿੰਦੇ ਮੈਨੂੰ ਤੁਹਾਡੇ ਹੇਅਰਸ ਬਹੁਤ ਅੱਛੇ ਲੱਗਦੇ ਨੇ, ਵੀ ਦੇਖਣ ਨੂੰ ਤੁਹਾਨੂੰ ਅੱਛੇ ਲੱਗਦੇ ਹੋਣਗੇ, ਪਰ ਇੰਨਾ ਜ਼ਿਆਦਾ ਵਧੀਆ ਟੈਕਸਚਰ ਨਹੀਂ ਹੈਗਾ ਮੇਰੇ ਵਾਲਾਂ ਦਾ। ਇੱਕ ਤਾਂ ਮੈਂ ਆਪਣੇ ਹੇਅਰਸ 'ਤੇ ਕਦੇ ਵੀ ਕੋਈ ਕੈਮੀਕਲ ਟਰੀਟਮੈਂਟ ਨਹੀਂ ਕਰਾਇਆ, ਕਦੇ ਵੀ ਨਹੀਂ ਕਰਵਾਇਆ। ਜੀ ਕਰਦਾ ਕਰਾਉਣ ਨੂੰ ਹਨਾ, ਵੀ ਸਟ੍ਰੇਟਨਿੰਗ, ਸਮੂਥਨਿੰਗ, ਕੈਰਾਟਿਨ ਕੁਛ ਨਾ ਕੁਛ ਕਰਵਾਈਏ, ਪਰ ਜੋ ਸੋਚਦੇ ਹਾਂ ਵੀ ਕਰਵਾਵਾਂ ਫਿਰ ਡਰ ਲੱਗਣ ਲੱਗ ਜਾਂਦਾ ਵੀ ਨਹੀਂ, ਕੈਮੀਕਲ ਟਰੀਟਮੈਂਟ ਨਹੀਂ ਕਰਵਾਉਣਾ ਵਾਲਾਂ 'ਤੇ, ਕੈਮੀਕਲ ਕੁਛ ਵੀ ਨਹੀਂ ਮੈਂ ਲਗਾਉਣਾ ਹੈਗਾ ਵਾਲਾਂ 'ਤੇ ਹੈ ਨਾ। ਵੀ ਜਿਵੇਂ ਦੇ ਹੈਗੇ ਨੇ ਠੀਕ ਆ, ਸੋਹਣੇ ਆ ਚਾਹੇ ਨਾ ਸੋਹਣੇ ਠੀਕ ਹੈ, ਵੀ ਕੈਮੀਕਲ ਨਹੀਂ ਪਰ ਮੈਂ ਲਗਾਉਂਗੀ, ਡਰ ਲੱਗਦਾ ਕੈਮੀਕਲਸ ਤੋਂ। ਉਹ ਤਾਂ ਆਪਣੇ ਵਾਲ ਇੱਕ ਵਾਰ ਤਾਂ ਟੈਂਪਰੇਰੀ ਉਹ ਬਹੁਤ ਸੋਹਣੇ ਕਰ ਦੇਣਗੇ, ਉਹ ਟਰੀਟਮੈਂਟ ਜੋ ਵੀ ਆਪਾਂ ਕਰਵਾਵਾਂਗੇ ਟੈਂਪਰੇਰੀ ਤਾਂ ਬਹੁਤ ਸੋਹਣਾ ਲੱਗੂ ਆਪਾਂ ਨੂੰ, ਆਪਣੇ ਵਾਲ ਬਹੁਤ ਸੋਹਣੇ ਲੱਗਣਗੇ, ਪਰ ਫਿਰ ਟਾਈਮ ਪਾ ਕੇ ਨਾ ਆਪਣੇ ਵਾਲਾਂ ਨੂੰ ਡੈਮੇਜ ਕਰਦੇ ਨੇ, ਆਪਣੇ ਵਾਲ ਡੈਮੇਜ ਹੋ ਜਾਂਦੇ ਨੇ, ਝੜਨ ਲੱਗ ਜਾਂਦੇ ਨੇ। ਕੋਈ ਥੋੜ੍ਹੇ ਟਾਈਮ ਲਈ ਅੱਛਾ ਰਿਜ਼ਲਟ ਹੁੰਦਾ, ਪਰ ਬਾਅਦ ਵਿੱਚ ਆਪਾਂ ਲੌਂਗ ਟਰਮ ਲਈ ਉਹ ਰਿਜ਼ਲਟ ਆਪਾਂ ਦੇਖ ਨਹੀਂ ਸਕਾਂਗੇ ਹੈ ਨਾ, ਫਿਰ ਉਸ ਤੋਂ ਬਾਅਦ ਆਪਣੇ ਵਾਲ ਡੈਮੇਜ ਹੀ ਹੋਣਗੇ। ਅਤੇ ਮੈਂ ਤੁਹਾਨੂੰ ਦੋ ਚੀਜ਼ਾਂ ਹੀ ਦੱਸੂੰਗੀ ਜਿਹੜੇ ਮੈਂ ਖੁਦ ਟਰਾਈ ਕੀਤੀਆਂ ਨੇ। ਹੈ ਤਾਂ ਬਹੁਤ ਕੁਛ ਆ, ਪਰ ਮੈਂ ਕਦੇ ਕੁਛ ਟਰਾਈ ਨਹੀਂ ਕੀਤਾ। ਜਿਹੜੇ ਦੋ ਚੀਜ਼ਾਂ ਮੈਂ ਵਾਲਾਂ 'ਤੇ ਟਰਾਈ ਕੀਤੀਆਂ ਨੇ, ਇੱਕ ਤਾਂ ਦਹੀਂ ਵਾਲਾ, ਉਹ ਮੈਂ ਤੁਹਾਡੇ ਨਾਲ ਦੋਵੇਂ ਚੀਜ਼ਾਂ ਸ਼ੇਅਰ ਕੀਤੀਆਂ ਹੋਈਆਂ ਨੇ। ਦਹੀਂ ਵਾਲਾ ਪੈਕ, ਦਹੀਂ ਤੁਸੀਂ ਲੈ ਕੇ ਕੌਲੀ ਦਹੀਂ ਦੀ ਜਿੰਨੀ ਤੁਹਾਡੇ ਵਾਲਾਂ ਵਿੱਚ ਲੱਗ ਜੂਗੀ, ਉਹਦੇ ਵਿੱਚ ਚਮਚਾ ਜਾਂ 2 ਚਮਚੇ ਬੇਸਣ ਦੇ ਪਾ ਲਓ, ਜਿੰਨੇ ਤੁਹਾਡੀ ਵਾਲਾਂ ਦੀ ਲੈਂਥ ਆ ਹੈ ਨਾ।
ਚਮਚਾ, ਡੇਢ ਚਮਚਾ, ਵੱਧ ਤੋਂ ਵੱਧ 2 ਚਮਚੇ ਤੁਸੀਂ ਬੇਸਣ ਦੇ ਪਾ ਲਓ। ਉਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ, ਫੈਂਟ ਲਓ ਦਹੀਂ ਵਿੱਚ ਪੂਰੀ ਅੱਛੀ ਤਰ੍ਹਾਂ। ਅਤੇ ਉਹਨੂੰ ਤੁਸੀਂ ਨਹਾਉਣ ਤੋਂ ਪਹਿਲਾਂ ਤੁਸੀਂ ਅੱਛੀ ਤਰ੍ਹਾਂ ਆਪਣੇ ਵਾਲਾਂ ਦੇ ਚੀਰਨੀਆਂ ਫਾੜ ਕੇ ਸਾਰੇ ਵਾਲਾਂ ਵਿੱਚ ਸਕੈਲਪ 'ਤੇ ਨੀਚੇ ਲਗਾਓ। ਜੇ ਤੁਸੀਂ ਨੀਚੇ ਵਾਲਾਂ 'ਤੇ, ਅੱਗੇ ਰੂਟਸ 'ਤੇ ਵੀ, ਸਾਰੇ ਵਾਲਾਂ 'ਤੇ ਵੀ ਲਗਾ ਸਕਦੇ ਹੋ, ਹੈ ਨਾ। ਦਹੀਂ ਲਗਾ ਕੇ, ਦਹੀਂ ਅਤੇ ਬੇਸਣ ਵਾਲਾ ਤੁਸੀਂ ਪੈਕ ਲਗਾ ਲਓ ਅਤੇ ਉਹ ਤੁਸੀਂ ਅੱਧਾ ਘੰਟਾ ਰੱਖ ਲਓ, 20 ਮਿੰਟ, 25 ਮਿੰਟ, ਵੱਧ ਤੋਂ ਵੱਧ ਅੱਧਾ ਘੰਟਾ ਤੁਸੀਂ ਰੱਖ ਲਓ। ਅੱਧੇ ਘੰਟੇ ਬਾਅਦ ਤੁਸੀਂ ਕੋਸੇ ਜਿਹੇ ਪਾਣੀ ਨਾਲ ਤੁਸੀਂ ਸਿਰ ਨਹਾ ਲਓ। ਅਤੇ ਦਹੀਂ ਜਦੋਂ ਤੁਸੀਂ ਵਾਲਾਂ ਵਿੱਚੋਂ ਕੱਢ ਪਾਣੀ ਨਾਲ, ਉਸ ਤੋਂ ਬਾਅਦ ਥੋੜ੍ਹਾ ਜਿਹਾ ਸ਼ੈਂਪੂ ਲੈ ਕੇ ਫਿਰ, ਕਿਉਂਕਿ ਦਹੀਂ ਨਾਲ ਆਪਣੇ ਵਾਲ ਸਾਫ਼ ਹੋ ਜਾਂਦੇ ਨੇ, ਸ਼ੈਂਪੂ ਤਾਂ ਲੈਣਾ ਤਾਂ ਕਿ ਦਹੀਂ ਦੀ ਸਮੈਲ ਨਾ ਆਵੇ, ਹੈ ਨਾ। ਥੋੜ੍ਹਾ ਜਿਹਾ ਸ਼ੈਂਪੂ ਲੱਗੂ ਬਿਲਕੁਲ, ਕਿਉਂਕਿ ਵਾਲ ਆਪਣੇ ਆਲਰੇਡੀ ਦਹੀਂ ਨਾਲ ਸਾਫ਼ ਹੋ ਚੁੱਕੇ ਹੁੰਦੇ ਨੇ। ਥੋੜ੍ਹਾ ਜਿਹਾ ਸ਼ੈਂਪੂ ਲੈ ਕੇ ਤੁਸੀਂ ਆਪਣੇ ਵਾਲਾਂ 'ਤੇ ਸ਼ੈਂਪੂ ਕਰ ਲਓ, ਉਹਦੇ ਨਾਲ ਕੀ ਹੋਊਗਾ? ਦਹੀਂ ਦੀ ਸਮੈਲ ਨਹੀਂ ਆਊਗੀ, ਠੀਕ ਹੈ। ਸ਼ੈਂਪੂ ਬਹੁਤ ਜ਼ਿਆਦਾ ਨਹੀਂ ਲਗਾਉਣਾ ਹੈਗਾ, ਨਹੀਂ ਫਿਰ ਉਹ ਵਾਲਾਂ ਨੂੰ ਰਫ ਕਰ ਦੂ, ਜਿਹੜਾ ਦਹੀਂ ਦਾ ਅਸਰ ਆ ਸਾਰਾ ਦਹੀਂ ਵਾਲਾਂ ਤੋਂ ਆਪਣੇ ਉਤਰ ਜੂਗਾ। ਇੱਕ ਮੈਂ ਇਹ ਚੀਜ਼ ਟਰਾਈ ਕੀਤੀ ਹੋਈ ਆ। ਦੂਜੀ ਚੀਜ਼, ਔਰ ਦਹੀਂ ਨਾਲ ਪਤਾ ਕੀ ਹੁੰਦਾ? ਆਪਣੇ ਵਾਲ ਵੀ ਲੰਬੇ ਹੁੰਦੇ ਨੇ, ਸਟਰੋਂਗ ਵੀ ਹੁੰਦੇ ਨੇ। ਦੂਜੀ ਚੀਜ਼ ਹੈਗੀ ਆ ਹੇਅਰ ਆਇਲ। ਹੇਅਰ ਆਇਲ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ। ਤੁਸੀਂ ਬਰਾਬਰ ਮਾਤਰਾ ਵਿੱਚ ਦੋ ਤੇਲ ਲੈ ਲਓ, ਕਾਸਟਰ ਆਇਲ ਯਾਨੀ ਕਿ ਅਰੰਡੀ ਦਾ ਤੇਲ ਅਤੇ ਕੋਕੋਨਟ ਆਇਲ। ਅਰੰਡੀ ਦਾ ਤੇਲ, ਕੋਕੋਨਟ ਆਇਲ, ਦੋਨੇ ਤੁਸੀਂ ਤੇਲ ਇਹ ਬਰਾਬਰ ਮਾਤਰਾ ਵਿੱਚ ਲੈ ਲਓ। ਇਹਦੇ ਵਿੱਚ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਲਓ, ਇੱਕ ਮੁੱਠੀ ਤੁਸੀਂ ਭਰ ਕੇ ਕੜ੍ਹੀ ਪੱਤੇ ਦੀ ਪਾ ਲਓ, 2 ਚਮਚ ਪਾ ਲਓ ਕਲੌਂਜੀ, 2 ਚਮਚ ਪਾ ਲਓ ਮੇਥੀ ਦਾਣਾ। ਜੇ ਸਰਦੀ ਦਾ ਮੌਸਮ ਆ, ਔਲਾ ਮਿਲਦਾ, ਔਲਾ ਬਰੀਕ ਬਰੀਕ ਕੱਟ ਕੇ ਜਾਂ ਕੱਦੂਕਸ ਕਰਕੇ ਪਾ ਲਓ 2-3 ਔਲੇ, ਹੈ ਨਾ। ਨਹੀਂ ਮੌਸਮ ਹੈਗਾ ਤਾਂ ਕੋਈ ਗੱਲ ਨਹੀਂ, ਨਾ ਪਾਓ। ਇਹ ਤੁਸੀਂ ਚਾਰੇ ਚੀਜ਼ਾਂ ਤੁਸੀਂ ਲੈ ਕੇ ਦੋਨਾਂ ਤੇਲ ਵਿੱਚ ਕਾੜ ਲਓ ਗੈਸ 'ਤੇ, ਕਿਸੇ ਕੜਾਹੀ ਵਿੱਚ, ਭਾਂਡੇ ਵਿੱਚ ਪਾ ਕੇ। ਸਿਮ ਗੈਸ 'ਤੇ ਕਾੜਨੀਆਂ ਨੇ, ਤੇਜ਼ ਨਹੀਂ ਕਰਨਾ ਗੈਸ, ਨਹੀਂ ਇੱਕਦਮ ਮੱਚ ਜੂਗਾ। ਸਿਮ ਗੈਸ 'ਤੇ ਤੁਸੀਂ ਰੱਖੀ ਰੱਖੋ, ਉਹਦੇ ਨਾਲ ਹੌਲੀ ਹੌਲੀ ਹਿਲਾਈ ਚਲੋ। ਜਦੋਂ ਸਾਰਾ ਕੁਛ ਪੱਤੇ, ਕਲੌਂਜੀ, ਮੇਥੀ ਦਾਣਾ, ਪਿਆਜ਼ ਕਾਲਾ ਹੋ ਗਿਆ, ਸਾਰਾ ਅਸਰ ਤੇਲ ਵਿੱਚ ਆ ਗਿਆ, ਤਾਂ ਤੁਸੀਂ ਗੈਸ ਬੰਦ ਕਰ ਦਿਓ। ਠੰਡਾ ਕਰਕੇ ਇਹਨੂੰ ਪੁਣ ਕੇ ਰੱਖ ਲਓ। ਜਦੋਂ ਤੁਸੀਂ ਸਿਰ ਨਹਾਉਂਦੇ ਹੋ, ਉਦੋਂ ਪਹਿਲਾਂ ਤੁਸੀਂ ਇੱਕ ਰਾਤ ਪਹਿਲਾਂ ਜਾਂ ਸਵੇਰੇ ਅਰਲੀ ਮਾਰਨਿੰਗ 'ਚ 2-3 ਘੰਟੇ ਪਹਿਲਾਂ ਹੇਅਰ ਆਇਲਿੰਗ ਕਰ ਲਓ। ਤਾਂ ਇਹ ਵੀ ਤੇਲ ਬਹੁਤ ਬਹੁਤ ਜ਼ਿਆਦਾ ਵਧੀਆ। ਇਹ ਦੋ ਚੀਜ਼ਾਂ ਮੈਂ ਟਰਾਈ ਕੀਤੀਆਂ ਹੋਈਆਂ ਨੇ। ਦੱਸਣ ਨੂੰ ਤਾਂ ਹੋਰ ਬਹੁਤ ਕੁਛ ਆ, ਪਰ ਮੈਂ ਦੱਸੂੰਗੀ ਨਹੀਂ, ਹੈ ਨਾ। ਤੁਸੀਂ YouTube ਤੋਂ, ਸੋਸ਼ਲ ਮੀਡੀਆ ਤੋਂ ਦੇਖ ਸਕਦੇ ਹੋ, ਕਿਉਂਕਿ ਜਿਹੜੀ ਚੀਜ਼ ਆਪਾਂ ਟਰਾਈ ਕੀਤੀ ਹੋਵੇ ਮੈਂ ਉਹੀ ਦੱਸੂੰਗੀ। ਅਤੇ ਇੱਕ ਤੀਜੀ ਚੀਜ਼ ਇਹ ਆ, ਆਪਾਂ ਡਾਈਟ ਆਪਣੀ ਵਧੀਆ ਰੱਖੀਏ। ਇਹ ਨਹੀਂ ਹੈਗਾ ਵਾਲਾਂ 'ਤੇ ਕੁਛ ਨਾ ਕੁਛ ਲਗਾਈ ਚੱਲੀਏ, ਬਟ ਡਾਈਟ ਆਪਣੀ ਬਹੁਤ ਗੰਦੀ ਹੈ। ਡਾਈਟ ਵੀ ਆਪਣੀ ਸਹੀ ਰੱਖੀਏ ਨਾਲ ਨਾਲ, ਤਾਂ ਆਪਣੇ ਵਾਲਾਂ ਦੀ ਜਿਹੜੀ ਗਰੋਥ ਆ, ਟੈਕਸਚਰ ਆ, ਵਧੀਆ ਰਹਿੰਦਾ। ਸੋ ਮੈਂ ਉਹ ਮੈਨੂੰ ਕਾਫੀ ਟਾਈਮ ਤੋਂ ਕਮੈਂਟ ਕਰ ਰਹੇ ਸੀ ਕਿ ਤੁਸੀਂ ਹੇਅਰ ਬਾਰੇ ਦੱਸੋ, ਹੇਅਰ ਬਾਰੇ ਦੱਸੋ। ਮੈਂ ਕਿਹਾ ਚਲੋ ਜਿੰਨਾ ਕੁ ਮੈਨੂੰ ਪਤਾ ਮੈਂ ਦੱਸਦਾ ਨਹੀਂ, ਕੋਈ ਬਹੁਤ ਜ਼ਿਆਦਾ ਮੈਂ ਚੀਜ਼ਾਂ ਵਾਲਾਂ 'ਤੇ ਟਰਾਈ ਨਹੀਂ ਕਰਦੀ, ਕਦੇ ਉਹ ਕਰ ਲਿਆ, ਉਹਨੂੰ ਦੇਖ ਕੇ ਉਹ ਕਰ ਲਿਆ, ਮੈਂ ਨਹੀਂ ਟਰਾਈ ਕਰਦੀ। ਇਹੀ ਦੋ ਚੀਜ਼ਾਂ ਮੈਂ ਰੱਖੀਆਂ ਹੋਈਆਂ ਨੇ, ਬਸ ਇਹੀ ਮੈਂ ਟਰਾਈ ਕਰਦੀ ਔਰ ਇਹਨਾਂ ਦੇ ਰਿਜ਼ਲਟ ਦੋਨਾਂ ਦੇ ਬਹੁਤ ਜ਼ਿਆਦਾ ਵਧੀਆ ਨੇ। ਥੋੜ੍ਹੀ ਜਿਹੀ ਤੇਲ 'ਚੋਂ ਸਮੈਲ ਜ਼ਰੂਰ ਆਉਂਦੀ ਹੈ, ਮੈਂ ਪਿਆਜ਼ ਪਾਇਆ ਹੁੰਦਾ, ਮੇਥੀ ਸਮੈਲ ਆਉਂਦੀ ਹੈ ਨਾ, ਪਰ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਤਾਂ ਆਪਾਂ ਟੋਲਰੇਟ ਕਰ ਸਕਦੇ ਆਂਗੇ, ਹੈ ਨਾ। ਆਪਾਂ ਕਿਹੜਾ ਲਗਾ ਕੇ ਸੌਣਾ, ਸਵੇਰੇ ਉੱਠ ਕੇ ਲਗਾ ਲਓ। ਜਿਸ ਦਿਨ ਮੈਂ ਵੀ ਸਿਰ ਨਹਾਉਂਦੀ, ਮੈਂ ਸਵੇਰੇ ਜਲਦੀ ਉੱਠ ਕੇ ਪਹਿਲਾਂ ਲਗਾ ਲੈਂਦੀ। ਜਿਵੇਂ ਅੱਜ ਵੀ ਮੈਂ ਹੇਅਰ ਆਇਲਿੰਗ ਕਰੀ ਸੀ ਸਵੇਰੇ ਅਤੇ ਹੁਣ ਮੈਂ ਨਹਾ ਲਈ। ਸੋ ਹੁਣ ਕਰਦੇ ਹਾਂ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੂਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।